ਫਗਵਾੜਾ ਦੇ ਮਹੱਲਾ ਬਾਬਾ ਗਦੀਆ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਮਹੱਲਾ ਪਲਾਹੀ ਗੇਟ ਦੇ ਦੋ ਨੌਜਵਾਨਾਂ ਉੱਪਰ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਸ਼ੈਂਕੀ ਵਾਸੀ ਬਾਬਾ ਗਦੀਆ ਨੇ ਦੱਸਿਆ ਕਿ ਉਹ ਜਦੋਂ ਘਰੋਂ ਦੁੱਧ ਲੈਣ ਲਈ ਜਾ ਰਿਹਾ ਸੀ ਤਾਂ ਰਸਤੇ ਵਿੱਚ ਮਹੱਲਾ ਪਲਾਹੀ ਗੇਟ ਦੇ ਦੋ ਨੌਜਵਾਨਾਂ ਨੇ ਬਿਨਾਂ ਕਿਸੇ ਕਾਰਨ ਉਸ ਨਾਲ ਝਗੜਾ ਕਰਦਿਆਂ ਚਾਕੂਆਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਉਨ੍ਹਾਂ ਕਿਹਾ ਕਿ ਪਹਿਲਾਂ ਵੀ ਉਨ੍ਹਾਂ ਨੇ ਬਿਨਾਂ ਕਿਸੇ ਕਾਰਨ ਤੋਂ ਉਸ ਨਾਲ ਮਾਰਕੁੱਟ ਕੀਤੀ ਸੀ। ਜ਼ਖਮੀ ਸ਼ੈਂਕੀ ਮੁਤਾਬਕ ਉਸ ਨੇ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਕਰਦਿਆਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਸ਼ੈਂਕੀ ਹੈ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਫਗਵਾੜੇ ਦਾ ਜੀ, ਬਾਬੇ ਗਦੀਏ।
ਅਤੇ ਮਾਮਲਾ ਕੀ, ਸਿਵਲ ਹੋਸਪਿਟਲ 'ਚ ਆਏ ਅੱਜ?
ਮੇਰੇ ਨਾਲ ਜੀ ਦੋ ਜਣਿਆਂ ਨੇ ਮੇਰੇ ਕੁੱਟਮਾਰ ਕੀਤੀ, ਮੇਰੇ ਛੁਰੇ ਮਾਰੇ ਮੁੰਡਿਆਂ ਨੇ।
ਕੌਣ ਵਿਅਕਤੀ ਸੀਗੇ, ਕਿੰਨੇ ਲੋਕ ਸੀਗੇ?
ਦੋ ਜਣੇ ਆ ਜੀ।
ਹਾਂਜੀ।
ਇੱਕ ਆ ਜੀ ਰਾਹੁਲ ਖਾਨ, ਇੱਕ ਹੈਪੀ।
ਕਿੱਥੇ ਦੇ ਰਹਿਣ ਵਾਲੇ ਹੋ?
ਪਲਾਹੀ ਗੇਟ ਦੇ ਜੀ।
ਕੋਈ ਪੁਰਾਣੀ ਰੰਜਿਸ਼ ਹੈ ਆਪਣੀ ਲੜਾਈ ਨੂੰ ਲੈ ਕੇ?
ਪਹਿਲਾਂ ਵੀ ਉਹਨਾਂ ਨੇ ਮੈਨੂੰ ਕਈ ਵਾਰੀ ਹੱਥ ਚੱਕਿਆ ਮੇਰੇ 'ਤੇ, ਮੈਂ ਪਰ ਜ਼ਿਆਦਾ ਗੌਰ ਨਹੀਂ ਕੀਤੀ ਕਿ ਲੜਾਈ ਝਗੜਾ ਮੈਂ ਕਰਦਾ ਨਹੀਂ। ਅੱਜ ਉਹਨਾਂ ਨੇ ਕੁਛ ਜ਼ਿਆਦਾ ਹੀ ਰੋਕ ਕੇ ਕੁੱਟਿਆ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਗੱਲ ਤੋਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਦੁੱਧ ਲੈਣ ਜਾਂਦਾ ਪਿਆ ਸੀਗਾ ਜੀ ਘਰੋਂ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੀਤੀ ਹੈ ਜੀ।
ਅਤੇ ਪੁਲਿਸ ਆਈ ਸੀ?
ਹਾਂਜੀ, ਆਏ ਸੀਗੇ, ਬਿਆਨ ਲੈ ਕੇ ਗਏ।
ਉਧਰ ਇਸ ਸੰਬੰਧੀ ਥਾਣਾ ਸਿਟੀ ਦੇ ਸਬ ਇੰਸਪੈਕਟਰ ਅਨਵਰ ਮਸੀਹ ਨੇ ਦੱਸਿਆ ਕਿ ਪੀੜਤ ਨੌਜਵਾਨ ਅਜੇ ਬਿਆਨ ਦੇਣ ਦੇ ਯੋਗ ਨਹੀਂ ਹੈ ਤੇ ਹੋਸ਼ ਵਿੱਚ ਆਉਣ ਤੋਂ ਬਾਅਦ ਹੀ ਬਿਆਨ ਦਰਜ ਕਰਕੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਸਿਵਲ ਹੋਸਪਿਟਲ 'ਚ ਆਏ?
ਮੈਂ ਅਨਵਰ ਮਸੀਹ, ਸਬ ਇੰਸਪੈਕਟਰ, ਥਾਣਾ ਸਿਟੀ ਫਗਵਾੜਾ। ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੈਂਕੀ ਨਾਂ ਦਾ ਮੁੰਡਾ ਆ ਜਿਹਦੇ ਸੱਟਾਂ ਲੱਗੀਆਂ ਤੇ ਸਿਵਲ ਹਸਪਤਾਲ ਦਾਖਲ ਆ। ਜਿੱਥੇ ਇੱਥੇ ਆਏ ਹਾਂ, ਪੁੱਜੇ ਹਾਂ, ਉਹਨੇ ਬਿਆਨ ਦਿੱਤਾ ਮੇਰੇ ਐਕਸਰੇ ਹੋਣੇ, ਐਕਸਰੇ ਰਿਪੋਰਟ ਆਉਣ ਤੋਂ ਬਾਅਦ ਮੁਕੰਮਲ ਬਿਆਨ ਲਿਖਾ ਕੇ ਕਾਰਵਾਈ ਕਰਾਵਾਂਗਾ।
ਸਰ, ਕਿੱਥੇ ਦੇ ਰਹਿਣ ਵਾਲੇ, ਪਤਾ ਕੁਛ ਚੱਲਾ?
ਤੇ ਗਦੀਆ, ਬਾਬਾ ਗਦੀਆ ਮਹੱਲਾ ਜੀ।
ਅਤੇ ਕੁਛ ਪਤਾ ਲੱਗਾ ਕਿੰਨ ਲੋਕਾਂ ਨੇ ਇਹਨਾਂ 'ਤੇ ਹਮਲਾ ਵਗੈਰਾ ਕੀਤਾ ਜਾਂ?
ਉਹ ਜੇ ਹੋਸ਼ 'ਚ ਨਹੀਂ ਪੂਰਾ, ਉਹ ਕਹਿੰਦਾ ਮੈਂ ਬਾਅਦ 'ਚ ਬਿਆਨ ਦਊਂਗਾ।